ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਲਓ ਜੀ, ਪਹਿਲਾਂ ਤਾਂ ਚੈਨਲ subscribe ਕਰੋ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ। ਲਓ ਜੀ, ਤਿੰਨ ਸੰਦੂਖ ਦੀ ਤਿਆਰੀ ਚੱਲ ਰਹੀ ਆ ਤਿੰਨਾਂ ਦੀ। ਤਿੰਨ ਇਕੱਠੇ ਸੰਦੂਖ ਆਪਾਂ ਪਾਏ ਹੋਏ ਨੇ ਤਿਆਰ ਕਰਨ ਵਾਸਤੇ। ਦੋ ਵੱਡੇ ਸੰਦੂਖ ਨੇ ਤੇ ਇੱਕ ਹੈਗਾ ਸੀ ਛੋਟਾ। ਸਾਰਿਆਂ ਦੀ ਰਗੜਾਈ ਹੋ ਚੁੱਕੀ ਆ ਤੇ ਜੋ ਮੱਲ੍ਹਮ ਪੱਟੀ ਭਰਨੀ ਆ ਇਹਨਾਂ ਦੀ, ਉਹ ਭਰੀ ਜਾ ਚੁੱਕੀ ਆ ਤੇ ਇੱਕ ਦੀਆਂ ਟੇਪਾਂ ਲੱਗ ਚੁੱਕੀਆਂ ਨੇ ਤੇ ਦੂਸਰੇ ਨੂੰ ਟੇਪਾਂ ਲਾਉਣ ਲੱਗੇ ਆ ਤੇ ਤੀਜੇ ਦੀ ਥੋੜ੍ਹੀ ਜਿਹੀ ਰਗੜਾਈ ਰਹਿੰਦੀ ਆ ਕਰਨ ਵਾਲੀ ਮੱਲ੍ਹਮ ਪੱਟੀ ਦੀ। ਦੋ ਸੰਦੂਖਾਂ ਦੇ ਮੱਲ੍ਹਮ ਪੱਟੀ ਦੀ ਰਗੜਾਈ ਰਹਿੰਦੀ ਆ ਕਰਨ ਵਾਲੀ ਤੇ ਉਹ ਆਪਾਂ ਲੱਗੇ ਹੋਏ ਆ ਜੀ ਕਰਨ। ਲਓ ਜੀ, ਤਿੰਨ ਇਕੱਠੇ ਸੰਦੂਖ ਤਿਆਰੀ ਵਾਸਤੇ ਆਪਾਂ ਪਾਏ ਹੋਏ ਨੇ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕਰੋ ਜੀ ਸੰਪਰਕ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਸੰਦੂਖ ਤਿਆਰ ਕਰਵਾਓ, ਚਰਖੇ ਤਿਆਰ ਕਰਵਾਓ। ਤੇ ਇਹ ਸੰਦੂਖ ਲੱਗੇ ਆਂ ਜੀ ਆਪਾਂ ਤਿੰਨ ਪ੍ਰੋਪਰ ਤਿਆਰ ਕਰਨ ਤੇ ਇਹ ਪਾਰਟਸ ਪਹਿਲਾ ਵਾ ਤੇ ਅਗਲੇ ਪਾਰਟਸ ਦੇ ਵੀ ਆਪਾਂ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਤੇ ਵੀਡੀਓ ਨੂੰ ਕਰਿਓ ਜੀ ਸਾਰਿਆਂ ਨੂੰ ਸ਼ੇਅਰ। ਇਹ ਅੱਜ ਦਾ ਬਲੌਗ ਆਪਾਂ part 1, ਤਿੰਨ ਸੰਦੂਖਾਂ ਦੀ ਇਕੱਠੀ ਤਿਆਰੀ ਲੱਗੇ ਹੋਏ ਆ ਜੀ ਕਰਨ। ਤੇ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਜਲਦੀ ਸਾਡੇ ਨਾਲ ਹੁਣੇ ਸੰਪਰਕ ਕਰੋ। ਸਾਡਾ ਨੰਬਰ ਨੋਟ ਕਰ ਲਓ, 8264144620। ਹਰ ਇੱਕ ਵੀਡੀਓ ਤੋਂ ਤੁਹਾਨੂੰ ਸਾਡਾ ਨੰਬਰ ਤਾਂ ਯਾਦ ਹੋ ਹੀ ਹੋ ਗਿਆ ਹੋਣਾ ਜੀ। ਤੇ ਹਰ ਇੱਕ ਸੰਦੂਖ ਦਾ ਵੱਖਰਾ ਡਿਜ਼ਾਈਨ, ਵੱਖਰੀ ਤਿਆਰੀ, ਹਰ ਇੱਕ ਚਰਖੇ ਦਾ ਵੱਖਰਾ ਡਿਜ਼ਾਈਨ, ਵੱਖਰੀ ਤਿਆਰੀ। ਤੇ ਇਹਨਾਂ ਤਿੰਨਾਂ ਸੰਦੂਖਾਂ ਨੂੰ ਲੱਗਣਾ ਜੀ ਨਵਾਂ ਪਿੱਤਲ। ਨਵਾਂ ਪਿੱਤਲ ਲਾ ਕੇ ਨਵੇਂ ਪਿੱਤਲ ਦੇ ਉੱਤੇ ਆਪਾਂ ਵੱਖਰਾ ਵੱਖਰਾ ਡਿਜ਼ਾਈਨ ਕਰਾਂਗੇ ਤਿੰਨੇ ਸੰਦੂਖਾਂ ਦਾ। ਤੇ ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਜੀ, ਅਗਰ ਤੁਹਾਡੇ ਸੰਦੂਖ ਨੂੰ ਪੁਰਾਣਾ ਪਿੱਤਲ ਲੱਗਿਆ ਹੋਇਆ, ਅਸੀਂ ਉਹਨੂੰ ਇੱਦਾਂ ਚਮਕਾਵਾਂਗੇ। ਇਹ ਸਾਈਡਾਂ 'ਤੇ ਜਿਹੜੀਆਂ ਪੱਤੀਆਂ ਨੇ, ਪੁਰਾਣਾ ਪਿੱਤਲ ਲੱਗਿਆ ਹੋਇਆ ਸੀਗਾ, ਅਸੀਂ ਇੱਦਾਂ ਪੁਰਾਣੇ ਪਿੱਤਲ ਨੂੰ ਚਮਕਾਇਆ ਵਾ। ਤੇ ਇਹ ਛੋਟਾ ਸੰਦੂਖ ਆ, ਇਹਦੀ ਵੀ ਪ੍ਰੋਪਰ ਤਿਆਰੀ ਚੱਲਦੀ ਪਈ ਆ। ਠੀਕ ਆ ਜੀ, ਇਹਨੂੰ ਵੀ ਨਵਾਂ ਪਿੱਤਲ ਲਾਵਾਂਗੇ ਆਪਾਂ, ਸ਼ੀਸ਼ੇ ਵਗੈਰਾ ਲਾਵਾਂਗੇ। ਤੇ ਇਹ ਸੰਦੂਖ ਆ, ਇਹਨੂੰ ਵੀ ਹੁਣ ਆਪਾਂ ਨਵਾਂ ਪਿੱਤਲ ਲਾਵਾਂਗੇ। ਤੇ ਇਹਨੂੰ ਪਹਿਲਾਂ ਫਰੰਟ 'ਤੇ ਇੱਦਾਂ ਡਿਜ਼ਾਈਨ ਹੋਇਆ ਹੋਇਆ ਸੀਗਾ, ਜਿੱਦਾਂ ਤੁਹਾਨੂੰ ਦਿਸਦਾ ਹੋਣਾ ਵਾ, ਥੋੜ੍ਹਾ ਥੋੜ੍ਹਾ ਡਿਜ਼ਾਈਨ ਇਹਦਾ ਪੇਂਟ ਦਾ ਸੀਗਾ ਤੇ ਉਹ ਆਪਾਂ ਰਗੜਾਈ ਕਰਕੇ ਸਾਰਾ ਉਤਾਰ ਦਿੱਤਾ ਆ। ਤੇ ਉਤਾਰਨ ਦੇ ਬਾਅਦ ਚੋਂ ਹੁਣ ਆਪਾਂ ਪੱਤੀਆਂ ਨੂੰ ਰੰਗ ਕਰਾਂਗੇ, ਜੋ ਵੀ ਰੰਗ ਬਣਦਾ ਇਹਦਾ, ਜੋ ਇਹਦੀ ਡੈਕੋਰੇਸ਼ਨ ਬਣੂਗੀ ਹੁਣ। ਤੇ ਉਸ ਦੇ ਬਾਅਦ ਚੋਂ ਨਵਾਂ ਪਿੱਤਲ ਲਾਵਾਂਗੇ ਜੀ, ਪਾਲਿਸ਼ ਕਰਾਂਗੇ, ਨਵਾਂ ਪਿੱਤਲ ਲਾਵਾਂਗੇ। ਤੇ ਤੁਸੀਂ ਆਪਣਾ ਸੰਦੂਖ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਨੰਬਰ ਸਾਡਾ ਤੁਸੀਂ ਨੋਟ ਕਰ ਲਿਆ। ਤੇ ਪਿੰਡ ਹੈਗਾ ਜੀ ਆਪਣਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਜਿਵੇਂ ਕਿ ਉਹ ਸੰਦੂਖ ਤੁਹਾਨੂੰ ਆਪਾਂ ਦਿਖਾਉਂਦੇ ਆ, ਇਹ ਪੁਰਾਣਾ ਸੰਦੂਖ ਸੀਗਾ ਜੀ। ਤੇ ਇਹਨੂੰ ਬਰਾਊਨ ਟੱਚ ਦੇ ਕੇ ਇਹਨੂੰ ਵੀ ਪਹਿਲਾਂ ਸਾਰਾ ਰਗੜਿਆ, ਰਗੜ ਕੇ ਇਹਦੀ ਫਿਲਿੰਗ ਭਰੀ, ਫਿਲਿੰਗ ਭਰਨ ਦੇ ਬਾਅਦ ਚੋਂ ਫੇਰ ਰਗੜਿਆ, ਫੇਰ ਇਹਨੂੰ ਬਰਾਊਨ ਟੱਚ ਦੇ ਕੇ ਪਾਲਿਸ਼ ਕਰਕੇ ਫੇਰ ਇਹਨੂੰ ਨਵਾਂ ਪਿੱਤਲ ਲਾਇਆ। ਜਿਵੇਂ ਇਹ ਤੁਸੀਂ ਸੰਦੂਖ ਦੇਖ ਰਹੇ ਹੋ, ਇਹਨੂੰ ਨਵਾਂ ਪਿੱਤਲ ਲਾਇਆ ਹੋਇਆ ਜੀ। ਤੇ ਉਸੇ ਤਰ੍ਹਾਂ ਆਪਾਂ ਇਹਨਾਂ ਸੰਦੂਖਾਂ ਨੂੰ ਵੀ ਆਪਾਂ ਨਵਾਂ ਪਿੱਤਲ ਲਾਉਣਾ ਵਾ ਤੇ ਇਹਨੂੰ ਵੀ ਆਪਾਂ ਨਵਾਂ ਪਿੱਤਲ ਲਾਉਣਾ। ਤੇ ਇਹ ਪਾਰਟ ਨੰਬਰ 1 ਆ ਜੀ। ਪਾਰਟ ਨੰਬਰ 2 ਦੇਖਣ ਦੇ ਲਈ, ਪਾਰਟ ਨੰਬਰ 2 ਦੇਖਣ ਦੇ ਲਈ ਤੁਸੀਂ ਕਰੋ ਜੀ ਸਾਡਾ ਚੈਨਲ ਸਬਸਕ੍ਰਾਈਬ, ਤੇ ਜਲਦੀ ਪਾਰਟ ਨੰਬਰ 2 ਲੈ ਕੇ ਹਾਜ਼ਰ ਹੋਵਾਂਗੇ ਜੀ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਆਪਣੇ ਸੰਦੂਖ ਤਿਆਰ ਕਰਵਾਓ। ਅਗਰ ਤੁਸੀਂ ਸੰਦੂਖ ਵੇਚਣਾ ਚਾਹੁੰਦੇ ਹੋ, ਅਸੀਂ ਵਿੱਚ ਨੰਬਰ ਬੋਲ ਰਹੇ ਹਾਂ, ਤੁਸੀਂ ਸਾਨੂੰ ਕਾਲ ਕਰੋ ਜੀ। ਅਸੀਂ ਖਰੀਦਦੇ ਵੀ ਹਾਂ ਸੰਦੂਖ ਤੁਹਾਡਾ। ਤੇ ਅਗਰ ਤੁਸੀਂ ਸੰਦੂਖ ਤਿਆਰ ਕਰਵਾਉਣਾ ਤਾਂ ਵੀ ਕਾਲ ਕਰੋ, ਅਗਰ ਤੁਸੀਂ ਸੰਦੂਖ ਵੇਚਣਾ ਤਾਂ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਜੀ। ਅਗਰ ਚੱਕੀਆਂ ਦੇ ਪੁੜ ਪਏ ਨੇ ਤੁਹਾਡੇ ਕੋਲੇ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਜੀ। ਨੰਬਰ ਫੇਰ ਇੱਕ ਵਾਰੀ ਨੋਟ ਕਰ ਲਓ, 8264144620। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।